ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਤੇ ਇਹ ਮੌਕੇ ਦੇ ਜਿਹੜੇ ਜ਼ਾਲਮ ਸੀ, ਇਹਨਾਂ ਨੂੰ ਫਿਰ ਫਿਕਰ ਪੈ ਗਈ ਵੀ ਇਹ ਸਾਡੇ ਮੁੱਖ ਤਾਂ ਫਿਰ ਜਿਹੜੇ ਨੇ ਸਾਹਮਣੇ ਆ ਜਾਣਗੇ। ਸੋ kunwar vijay pratap ਜੀ ਦੀ ਬਦਲੀ ਕਰ ਦਿੱਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬੇਅਦਬੀਆਂ ਅਤੇ behbal kalan ਗੋਲੀकांड ਦੀ ਜਾਂਚ ਕਰ ਰਹੀ ਪੰਜ ਮੈਂਬਰੀ ਐਸਆਈਟੀ ਦੇ ਵਿੱਚੋਂ SIT incharge kunwar vijay pratap Singh ਦਾ ਤਬਾਦਲਾ ਬਾਦਲਾਂ ਨੇ ਇੰਡੀਅਨ ਇਲੈਕਸ਼ਨ ਕਮਿਸ਼ਨ ਤੱਕ ਪਹੁੰਚ ਕਰਵਾ ਕੇ ਕਰਵਾ ਦਿੱਤਾ, ਜਿਸ ਤੋਂ ਬਾਅਦ ਸਿਆਸਤ ਅਜੇ ਤੱਕ ਭਖੀ ਹੋਈ ਹੈ। ਸਿਆਸਤ ਹੀ ਕੀ, ਹੁਣ ਤਾਂ ਸਿੱਖ ਸੰਗਤਾਂ ਵੀ ਸੜਕਾਂ ਉੱਤੇ ਉਤਰ ਕੇ ਰੋਸ ਮੁਜ਼ਾਹਰੇ ਕਰ ਰਹੀਆਂ ਨੇ। ਬੀਤੇ ਦਿਨ ਸੰਗਰੂਰ ਦੇ ਵਿੱਚ ਸੰਗਤਾਂ ਨੇ ਰੋਸ ਮੁਜ਼ਾਹਰਾ ਕੀਤਾ, ਮੋਦੀ ਅਤੇ ਬਾਦਲਾਂ ਦੇ ਪੁਤਲੇ ਫੂਕ ਕੇ ਇਹ ਪ੍ਰਦਰਸ਼ਨ ਕੀਤਾ ਅਤੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਐਸਆਈਟੀ ਆਪਣੀ ਜਾਂਚ ਬਹੁਤ ਸਹੀ ਤਰੀਕੇ ਨਾਲ ਕਰ ਰਹੀ ਸੀ ਅਤੇ kunwar vijay pratap Singh ਇੱਕ ਨਿਡਰ ਅਤੇ ਨਿਰਪੱਖ ਅਧਿਕਾਰੀ ਹੈ ਜੋ ਆਪਣੀ ਜਾਂਚ ਬਹੁਤ ਜਲਦ ਪੂਰੀ ਕਰਨ ਵਾਲਾ ਸੀ, ਪਰ ਬਾਦਲਾਂ ਨੇ ਆਪਣੇ ਗਿਰੇਵਾਨ ਤੱਕ ਐਸਆਈਟੀ ਦੇ ਹੱਥ ਪਹੁੰਚਦੇ ਵੇਖ ਚੋਣ ਕਮਿਸ਼ਨ ਤੱਕ ਪਹੁੰਚ ਲਗਵਾ ਕੇ ਉਸ ਦਾ ਤਬਾਦਲਾ ਕਰਵਾ ਦਿੱਤਾ। ਸਿਰਫ ਸੰਗਰੂਰ ਹੀ ਨਹੀਂ, ਲੁਧਿਆਣਾ ਦੇ ਵਿੱਚ ਵੀ ਸਿੱਖ ਸਦਭਾਵਨਾ ਦਲ ਦੇ ਵੱਲੋਂ ਅਜਿਹਾ ਹੀ ਪ੍ਰਦਰਸ਼ਨ ਕੀਤਾ ਗਿਆ ਅਤੇ ਸਾਫ਼ ਤੌਰ ਦੇ ਵੱਲੋਂ ਸਿੱਖ ਸਦਭਾਵਨਾ ਦਲ ਦੇ ਮੁਖੀ ਅਰਸ਼ਦੀਪ ਸਿੰਘ ਨੇ ਇਹ ਗੱਲ ਕਹੀ ਕਿ kunwar vijay pratap Singh ਜੋ ਕਿ ਮੁਖੀ ਨੇ ਐਸਆਈਟੀ ਦੇ, ਉਹ ਵਾਪਸ ਆਣੇ ਚਾਹੀਦੇ ਨੇ ਅਤੇ ਦੋਸ਼ੀ ਜਲਦ ਤੋਂ ਜਲਦ ਅੰਦਰ ਹੋ ਜਾਣੇ ਚਾਹੀਦੇ ਨੇ। ਹੋਰ ਕੀ ਕੁਝ ਕਿਹਾ ਇਹਨਾਂ ਨੇ, ਆਓ ਮਾਰਦੇ ਹਾਂ ਇੱਕ ਨਜ਼ਰ।
ਰੱਦ ਕੀਤਾ ਗਿਆ। ਤੀਸਰੀ ਸਿੱਟ ਜਿਹੜੀ ਬਣਾਈ ਹੈ, ਉਸ ਦਾ ਆਗੂ kunwar vijay pratap Singh ਨੂੰ ਬਣਾਇਆ ਗਿਆ, ਜੋ ਕਿ ਬੜੀ ਨਿਰਪੱਖਤਾ ਦੇ ਨਾਲ ਜਿਹੜੀ ਜਾਂਚ ਸੀ ਉਹ ਕਰ ਰਹੇ ਸੀ ਅਤੇ ਸਿੱਖਾਂ ਨੂੰ ਇਨਸਾਫ ਮਿਲਣ ਦੀ ਪੂਰੀ ਆਸ ਬੱਝ ਚੁੱਕੀ ਸੀ। ਜਦੋਂ ਸਿੱਟ ਵੱਲੋਂ ਸਾਰੀ ਜਾਂਚ ਮੁਕੰਮਲ ਕੀਤੀ ਜਾ ਚੁੱਕੀ ਸੀ ਤਾਂ ਚੋਣਾਂ ਮੌਕੇ ਤੇ ਨੇ। ਮੋਦੀ ਸਰਕਾਰ ਵੱਲੋਂ ਮੌਕੇ ਦੇ ਬਾਦਲ ਜੁੰਡਲੀ ਹੁਕਮਰਾਨਾਂ ਨੂੰ ਬਚਾਉਣ ਵਾਸਤੇ ਅਤੇ ਉਹਨਾਂ ਪੁਲਿਸ ਅਫਸਰਾਂ ਨੂੰ ਬਚਾਉਣ ਵਾਸਤੇ ਜਿਹੜਾ kunwar vijay pratap Singh ਸਿੱਟ ਦੀ ਅਗਵਾਈ ਕਰਦੇ ਸੀ, ਉਹਨਾਂ ਦਾ ਜਿਹੜਾ ਤਬਾਦਲਾ ਕੀਤਾ ਗਿਆ। ਅਸੀਂ ਚੋਣ ਕਮਿਸ਼ਨਰ ਨੂੰ ਮੰਗ ਕਰਦੇ ਹਾਂ ਉਹਨਾਂ ਤੋਂ ਕਿ ਇਸ ਦੇ ਉੱਤੇ ਦੁਬਾਰੇ ਨਜ਼ਰਸਾਨੀ ਕਰਨੀ ਚਾਹੀਦੀ ਹੈ, ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਸਾਨੂੰ ਸ਼ੱਕ ਹੈ ਵੀ ਇਹ ਇੱਕ ਪੱਖਪਾਤ ਦੇ ਅਧੀਨ ਜਿਹੜਾ ਫੈਸਲਾ ਚੋਣ ਕਮਿਸ਼ਨ ਵੱਲੋਂ ਲਿਆ ਗਿਆ।
ਦਿੱਲੀ ਦੀ ਜਿਹੜੀ ਸਰਕਾਰ ਹੈ, ਉਹਦੀ ਜਿਹੜੀ ਸੁਰੱਖਿਆ ਫੋਰਸ ਹੈ, ਉਹਦੇ ਵੱਲੋਂ ਸਿੱਖਾਂ ਦੇ ਇੱਟਾਂ ਰੋੜੇ ਵੀ ਮਾਰੇ ਗਏ ਨੇ, ਸਿੱਖਾਂ ਦੀਆਂ ਛਾਤੀਆਂ 'ਚ ਲੱਤਾਂ ਮਾਰੀਆਂ ਗਈਆਂ ਨੇ, ਰਾਈਫਲਾਂ ਦੇ ਵੱਟ ਮਾਰੇ ਗਏ ਨੇ। ਸੋ ਦਿੱਲੀ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੀ ਸਿੱਖਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ, ਉਹਨੂੰ ਤੁਰੰਤ ਬੰਦ ਕੀਤਾ ਜਾਵੇ, ਨਹੀਂ ਸਾਨੂੰ ਮਜਬੂਰ ਹੋ ਕੇ ਵੱਡੇ ਪੱਧਰ ਤੇ ਸੰਘਰਸ਼ ਕੋਈ ਆਰੰਭਣਾ ਪਊਗਾ। ਜਿਹੜੀ ਸਿੱਖਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ, ਉਹਨੂੰ ਬੰਦ ਕੀਤਾ ਜਾਵੇ, kunwar vijay pratap Singh ਦੀ ਬਦਲੀ ਨੂੰ ਰੱਦ ਕੀਤਾ ਜਾਵੇ।
ਕੈਪਟਨ ਅਮਰਿੰਦਰ ਸਿੰਘ ਨੇ ਫਿਰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਲਾਈ।
ਜਿਹਦੇ 5 ਮੈਂਬਰ ਸੀਗੇ, ਪੰਜਾਂ ਮੈਂਬਰਾਂ ਦੇ ਵਿੱਚੋਂ ਇੱਕ kunwar vijay pratap ਜੀ, ਜਿਹੜੇ ਇੱਕ ਹੋਣਹਾਰ ਅਫਸਰ ਵਜੋਂ ਪਛਾਣੇ ਜਾਂਦੇ ਨੇ, ਸਮੁੱਚੇ ਸਮਾਜ ਦੇ ਵਿੱਚ ਉਹਨਾਂ ਦੀ ਪਛਾਣ ਹੈ, ਤੇ ਜਦੋਂ ਉਹਨਾਂ ਨੇ ਨੇੜੇ ਲਿਆਉਣ ਦਾ ਕੰਮ ਤੇ ਇਹ ਮੌਕੇ ਦੇ ਜਿਹੜੇ ਜ਼ਾਲਮ ਸੀ ਇਹਨਾਂ ਨੂੰ ਫਿਰ ਫਿਕਰ ਪੈ ਗਈ ਵੀ ਇਹ ਸਾਡੇ ਮੁੱਖ ਤਾਂ ਫਿਰ ਜਿਹੜੇ ਨੇ ਸਾਹਮਣੇ ਆ ਜਾਣਗੇ। ਸੋ kunwar vijay pratap ਜੀ ਦੀ ਬਦਲੀ ਕਰ ਦਿੱਤੀ ਗਈ, ਸਿੱਟ ਚੋਂ ਬਾਹਰ ਕੱਢ ਕੇ ਉਹਨਾਂ ਦੀ ਕਿਤੇ ਹੋਰ ਟਰਾਂਸਫਰ ਕਰ ਦਿੱਤੀ ਗਈ ਹੈ। ਸੋ ਇਹੋ ਜਿਹੇ ਨੇਕ ਨੀਤ ਤੇ ਇਮਾਨਦਾਰ ਜਿਹੜੇ ਅਫਸਰ ਨੇ, ਇਹ ਬਹੁਤ ਵੱਡਾ ਇੱਕ ਪਿੱਲਰ ਨੇ ਇਸ ਸਮਾਜ ਦਾ, ਇਸ ਮੁਲਕ ਦਾ। ਸੋ ਅੱਜ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਸਿੱਖ ਸਦਭਾਵਨਾ ਦਲ, ਸਮੂਹ ਲੁਧਿਆਣੇ ਦੀਆਂ ਜਥੇਬੰਦੀਆਂ ਤੇ ਸਾਧ ਸੰਗਤ ਵੱਲੋਂ ਦਿੱਤਾ ਜਾ ਰਿਹਾ ਹੈ ਵੀ kunwar vijay pratap ਦੀ ਦੁਬਾਰਾ ਸਿੱਟ ਦੇ ਵਿੱਚ ਬਹਾਲੀ ਕੀਤੀ।
ਬੇਅਦਬੀਆਂ ਤੇ behbal Kalan ਗੋਲੀकांਡ ਦੇ ਦੋਸ਼ੀ ਜਲਦ ਤੋਂ ਜਲਦ ਬੇਨਕਾਬ ਹੋਣੇ ਚਾਹੀਦੇ ਨੇ, ਪਰ ਜਿਸ ਤਰੀਕੇ ਨਾਲ ਐਸਆਈਟੀ ਕੰਮ ਕਰ ਰਹੀ ਸੀ ਉਸ ਨੂੰ ਵੇਖ ਕੇ ਦੋਸ਼ੀਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਸੀ, ਜਿਸ ਦੇ ਚੱਲਦਿਆਂ ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਸਿਆਸੀ ਰਸੂਖ ਦਾ ਫਾਇਦਾ ਚੱਕਦਿਆਂ ਹੋਇਆਂ ਸੈਂਟਰ ਨੂੰ ਮਿੰਨਤਾਂ ਕਰਕੇ kunwar vijay pratap singh ਦਾ ਤਬਾਦਲਾ ਤਾਂ ਕਰਵਾ ਦਿੱਤਾ, ਪਰ ਸਿੱਖ ਸੰਗਤ ਦਾ ਇਹ ਵਿਰੋਧ ਅਤੇ ਸਿੱਖ ਜਥੇਬੰਦੀਆਂ ਦਾ ਇਹ ਵਿਰੋਧ ਹੁਣ ਕੀ ਰੰਗ ਲਿਆਂਦਾ ਹੈ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਤੁਹਾਨੂੰ ਦੱਸ ਦਈਏ ਕਿ ਸਿਰਫ ਸਿੱਖ ਸੰਗਤ ਹੀ ਨਹੀਂ, ਸਾਰੀਆਂ ਵਿਰੋਧੀ ਸਿਆਸੀ ਧਿਰਾਂ ਵੀ ਇਸ ਦਾ ਕੜਾ ਵਿਰੋਧ ਕਰ ਰਹੀਆਂ ਨੇ, ਜੋ ਚਾਹੁੰਦੀਆਂ ਨੇ ਕਿ behbal Kalan ਗੋਲੀकांਡ ਅਤੇ ਹੋਈਆਂ ਬੇਅਦਬੀਆਂ ਦੀ ਜਾਂਚ ਨਿਰਪੱਖਤਾ ਦੇ ਨਾਲ ਪੂਰੀ ਹੋਵੇ ਤੇ ਜੋ ਵੀ ਦੋਸ਼ੀ ਹੈ ਨੇ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾਵਾਂ ਦਿੱਤੀਆਂ ਜਾਣ, ਫਿਰ ਚਾਹੇ ਉਸ ਦੇ ਪਿੱਛੇ ਵੱਡੇ ਤੋਂ ਵੱਡਾ ਪੁਲਿਸ ਅਫਸਰ ਕਿਉਂ ਨਾ ਹੋਵੇ ਜਾਂ ਬਾਦਲ ਪਰਿਵਾਰ ਹੀ ਕਿਉਂ ਨਾ ਹੋਵੇ। ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। GurbaniAkhandBani ਵਾਸਤੇ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।